ਕਿੰਨਾ ਕੁ ਉੱਡਣਾ ਚਾਹੀਦਾ ਕਬੂਤਰ?
ਪੰਜ ਪੰਜ ਘੰਟੇ ਬਹੁਤ ਨੇ ਜੇ ਕਬੂਤਰ ਗੇੜੇ ਵਾਲੇ ਦਿਨ ਉੱਡਦਾ।
ਵੀ ਜੇ ਆਪਾਂ ਮੰਨੀਏ ਵੀ ਤੁਸੀਂ ਕਹਿਣਾ ਵੀ ਬਾਰਾਂ ਬਾਰਾਂ ਇੱਕ ਵਜੇ ਬਹਿ ਜੇ ਕਬੂਤਰ।
ਬਾਰਾਂ ਇੱਕ ਵਜੇ ਨੂੰ ਬੈਠਣਾ ਚਾਹੀਦਾ, ਕਿਉਂਕਿ ਉਹਨੇ ਕਬੂਤਰ ਨੇ ਰਿਕਵਰੀ ਵੀ ਕਰਨੀ ਆ।
ਆਹੋ ਬਈ,
ਫਿਰ ਉਸ ਤੋਂ ਬਾਅਦ ਜ਼ੋਰ ਮੇ- ਅਸਲ ਕਾਰਨ ਤਾਂ ਬਾਜੀ ਦਾ, ਬਾਜੀ ਤੇ ਜ਼ੋਰ ਵੀ ਮਾਰਨਾ ਕਬੂਤਰ ਨੇ।
ਆਹ ਬਾਜੀ ਤੇ ਜ਼ੋਰ ਦਿਖਾਉਣਾ, ਘਰੇ ਤਾਂ ਆਪਾਂ ਡੱਗ ਕੀ ਕਰਨਾ, ਘਰੇ ਕਬੂਤਰ ਡਾਉਂਦਾ ਕੋਈ ਬਾਹਲਾ ਉਹ ਨਹੀਂ। ਅੱਛਾ ਬਾਈ, ਕਬੂਤਰ ਗੇੜਾਂ ਤੋਂ ਆ ਗਿਆ ਤੇ ਉਹਨੂੰ ਤੁਸੀਂ ਕਿੰਨੀ ਕੁ ਰੈਸਟ ਦਵਾ ਕੇ ਬਦਾਮ ਬਦੂਮ ਪਾਉਣੇ ਹੋ?
ਹਾਂਜੀ। ਅਸੀਂ ਬਾਈ ਪਹਿਲਾਂ ਤਾਰ ਕੇ ਦਸ ਮਿੰਟ ਤਾਂ ਉਹਨੂੰ ਛਾਵੇਂ ਰੱਖਦੇ ਆਂ, ਉਸ ਤੋਂ ਬਾਅਦ ਪੰਦਰਾਂ ਕੁ ਮਿੰਟ ਅਸੀਂ ਥੱਲੇ ਲੈ ਜਾਂਦੇ ਆਂ, ਪੱਖੇ ਹੇਠ ਵੀ ਲਾ ਲਓ ਚਾਹੇ।
ਹੂੰ ਹੂੰ ਹੂੰ
ਉਸ ਤੋਂ ਬਾਅਦ ਪੱਚੀ ਕੁ ਮਿੰਟ ਬਾਅਦ ਅਸੀਂ ਪਾਣੀ ਦੇ ਦਿੰਦੇ ਹਾਂ ਕਬੂਤਰ ਦੀ ਪਾਣੀ ਦਾ, ਤੇ ਕਬੂਤਰ ਹੌਲੀ ਹੌਲੀ ਪੀਊਗਾ ਜਮਾਂ।
ਹੂੰ ਹੂੰ ਤੇ ਬਾਈ ਉਹ ਅਹ, ਉਹਦੇ ਤੁਸੀਂ ਅਹ, ਗੇੜੇ ਵਾਲੇ ਦਿਨ ਕੋਈ ਲਾਉਣੇ ਹੋ ਕੋਈ ਜਲਾਬ, ਕੋਈ ਗੁੜ ਕੁਛ?
ਛੋਟੀ ਹੈਡ ਵੀ ਲਾ ਦਿੰਦੇ ਆ ਬਾਈ ਗੇੜਿਆਂ।
ਜਲਾਬ।
ਹਾਂਜੀ।
ਅੱਛਾ ਬਾਈ, ਉਹ ਜਿਹੜੇ ਤੁਸੀਂ ਹਲਡ ਲਾਉਣੇ ਹੋ ਉਹ ਕਬੂਤਰ ਨੂੰ ਆਉਂਦੇ ਨੂੰ ਲਾਉਣੇ ਹੋ?
ਨਹੀਂ ਬਾਈ, ਪਹਿਲਾਂ ਅਸੀਂ ਪ- ਕਬੂਤਰ ਨੂੰ ਜਿਹੜੀ ਮੰਨ ਕੇ ਚੱਲੋ ਕੋਈ ਵੀ ਜਲਾਬ ਆ, ਇਹਦਾ ਮਤਲਬ ਹੁੰਦਾ ਵੀ ਕਬੂਤਰ ਦਾ ਪਾਣੀ ਪੂਰਾ ਕਰਨਾ, ਕਬੂਤਰ ਦੀ ਸੈਟਿੰਗ ਕਰਨੀ।
ਹੂੰ ਹੂੰ ਹੂੰ
ਜੇ ਕਬੂਤਰ ਨੂੰ ਅੰਦਰੋਂ ਕੋਈ ਪ੍ਰੋਬਲਮ ਆ, ਉਹ ਵੀ ਖੋਲ ਦਿੰਦੀ ਆ।
ਹੂੰ ਹੂੰ
ਇਹ ਮੰਨ ਕੇ ਚੱਲੋ ਜਲਾਬ ਅਸੀਂ ਜਦੋਂ ਪਾਣੀ ਪੀ ਲਿਆ ਕਬੂਤਰ ਨੇ ਕੇਰਾਂ, ਉਸ ਤੋਂ ਬਾਅਦ ਅਸੀਂ ਅੱਧੀ ਨਲਕੀ ਉਹਦੀ ਲਾਵਾਂਗੇ।
ਹੂੰ ਜਲਾਬ ਦੀ ਕਿੰਨਾ ਐਮ ਲਾ ਦਿੰਦੇ ਹੋ ਬਾਈ?
ਹਾਂਜੀ, ਪੰਦਰਾਂ ਕੁ ਐਮ ਐਲ ਲਾ ਦਿੰਦੇ ਆ
ਤੇ ਉਹ ਬਾਈ ਜਿਹੜਾ ਜਲਾਬ ਆ ਉਹ ਅਹ, ਕਿਹੜੀ ਹਲਡ ਦਾ ਲਾਉਣੇ ਹੋ?
ਛੋਟੀ ਹੈਡ ਦਾ।
ਜੰਗ ਹਲਡ ਦਾ ਜਿਹੜੀ ਛੋ- ਕਾਲੀ ਜੀ ਹਲਡ ਹੁੰਦੀ ਆ, ਉਹਨੂੰ ਕਿ- ਬਾਈ ਕੀ ਕਰਦੇ ਹੋ, ਕੁੱਟ ਕੇ ਲਾਉਣੇ ਹੋ, ਕਿਵੇਂ ਕਰਦੇ ਹੋ?
ਹਾਂਜੀ, ਛੋਟੀ ਹੈਡ ਵੀ ਕਹਿੰਦੇ ਨੇ। ਹਾਂਜੀ ਹਾਂਜੀ ਹਾਂਜੀ। ਰਗੜ ਕੇ ਪਾਊਡਰ ਬਣਾ ਲੈਂਦੇ ਆ ਬਾਈ।
ਅੱਛਾ ਅੱਛਾ, ਉਹ ਬਾਈ ਇੱਕ ਕਬੂਤਰ ਨੂੰ ਕਿੰਨੀ ਕੁ ਭਿਉਂ ਦਿੰਦੇ ਹੋ?
ਇੱਕ ਚੁਟਕੀ ਨਾਲ ਮੰਨ ਕੇ ਚੱਲੋ ਵੀ ਕਣਕ ਦੇ ਦਾਣੇ ਦਾ ਚੌਥਾ ਹਿੱਸਾ ਲਾ ਲਓ, ਇੰਨੀ ਕੁ ਰਸੌਂਤ ਪਾ ਦਿੰਦੇ ਆ ਵਿੱਚ।
ਹੂੰ ਰਸੌਂਦੀ ਪਾਉਣੇ ਨਾਲ।
ਹਾਂਜੀ,
ਅੱਛਾ ਬਾਈ, ਉਹ ਕਿੰਨਾ ਕੁ ਚਿਰ ਪਹਿਲਾਂ ਭਿਉਣੇ ਹੋ?
ਸੁਬਾਹ ਭਿਉਂ ਦਿੰਦੇ ਹਾਂ ਜਦੋਂ ਮੰਨ ਕੇ ਚੱਲੋ ਕਬੂਤਰ ਕੱਢਤਾ ਡਾਈ ਤੇ।
ਵੀ ਛੇ ਕੁ ਵਜੇ ਭਿਉਂ ਦਿੰਦੇ ਸਵੇਰੇ,
ਹਾਂਜੀ, ਸਵੇਰੇ ਉੱਠ ਕੇ ਪਹਿਲਾਂ ਇਹੀ ਕੰਮ ਕਰਦੇ ਜੀ।
ਪਹਿਲਾਂ ਵੀ ਤੁਸੀਂ ਪਾਣੀ ਭਿਉਣਾ।
ਹਾਂ, ਗੇੜਿਆਂ ਅਬਲਾ ਤਾਂ ਭਿਉਂਤਾ ਹੀ ਰਹਿੰਦਾ ਜੀ।
ਤੇ ਬਾਈ ਅੱਛਾ ਬਾਈ, ਉਹ ਜਿਹੜੀ ਲ- ਪਾਣੀ ਲਾਉਣਾ ਉਹ ਗਾੜਾ ਲਾਉਣਾ ਕਿ ਪਤਲਾ ਲਾਉਣਾ ਉਹ?
ਪਤਲਾ ਲਾ ਦੇ ਜੀ।
ਬਾਈ ਉਹ ਤੁਸੀਂ ਮਤਲਬ ਕਿ ਭਿਉਂ ਕੇ ਫਰਿੱਜ 'ਚ ਰੱਖ ਦਿੰਦੇ ਹੋ, ਕਿਵੇਂ ਕਰਦੇ ਹੋ?
ਨਹੀਂ ਨਹੀਂ, ਬਾਹਰ ਹੀ ਬ ਕੰਚ ਦੇ, ਹਾਂ, ਕੰਚ ਦੇ ਭਾਂਡੇ 'ਚ ਪਾ ਕੇ ਰੱਖ ਦਿੰਦੇ ਆ ਬਾਹਰ।
ਬਾਹਰ ਹੀ ਨਾਰਮਲ। ਤੇ ਉਹ ਬਾਈ ਫਿਰ ਪੁਣ ਕੇ ਲਾਉਣਾ ਕਿਵੇਂ ਕਰਦੇ ਹੋ?
ਹਾਂਜੀ, ਪੁਣ ਕੇ ਲਾਉਂਦੇ ਆ।
ਅਹ ਕੱਪੜ ਛਾਣ ਕਰ ਲੈਣਾ ਜਿਹੜਾ ਆਪਣਾ ਪਰਨਾ ਹੁੰਦਾ ਉਹਦੇ ਨਾਲ, ਔਰ ਰੁਮਾਲ ਨਾਲ ਵੀ ਉਹ ਕੋਈ ਬਾਹਲਾ ਉਹ ਨਾ ਹੋਵੇ।
ਹਾਂਜੀ ਹਾਂਜੀ, ਰੁਮਾਲ ਨਾਲ ਕਰ ਦਿੰਦੇ ਜੀ। ਹਾਂਜੀ, ਪੰਦਰਾਂ ਐਮ ਐਲ।
ਕ- ਪੱਚੀ ਕੁ ਐਮ ਐਲ ਲਾ ਦਿੰਦੇ ਹੋ ਜਿਹੜੇ ਵਾਲੇ ਦਿਨ ਕਿੰਨਾ?